kisan andolan ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਬੀਜੇਪੀ ਨੂੰ ਘੇਰਦਾ ਨਜ਼ਰ ਆ ਰਿਹਾ ਹੈ। ਕੇਂਦਰ ਦੀ ਸਰਕਾਰ ਦੇ ਖਿਲਾਫ ਅੰਦੋਲਨ ਔਰ ਕੇਂਦਰ ਦੀ ਸਰਕਾਰ ਤੋਂ ਮੰਗਾਂ ਮਨਵਾਉਣ ਵਾਸਤੇ ਕਿਸਾਨ ਦੁਬਾਰਾ ਇਕੱਠੇ ਹੋਏ ਨੇ ਔਰ ਕੇਂਦਰ ਦੀ ਸਰਕਾਰ ਦੇ ਵਿੱਚ ਬੀਜੇਪੀ ਹੈ। ਖੈਰ, ਇਸੇ ਨੂੰ ਲੈ ਕੇ ਜੇ ਗੱਲ ਕਰੀਏ ਸੁਨੀਲ ਜਾਖੜ ਦੀ, ਤਾਂ ਬਹੁਤ ਦੇਰ ਤੋਂ ਉਹਨਾਂ ਦਾ ਬਿਆਨ ਉਡੀਕਿਆ ਜਾ ਰਿਹਾ ਸੀ ਔਰ ਆਖਰਕਾਰ ਸੁਨੀਲ ਜਾਖੜ ਇਸ ਅੰਦੋਲਨ ਦੇ ਉੱਤੇ, Shubhkaran Singh ਦੀ ਮੌਤ ਦੇ ਉੱਤੇ ਖੁੱਲ੍ਹ ਕੇ ਬੋਲਦੇ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਕਿਸਾਨਾਂ ਨੇ ਹੁਣ ਤੱਕ ਸਿੱਧੇ ਇਲਜ਼ਾਮ ਬੀਜੇਪੀ ਦੇ ਉੱਤੇ ਲਗਾਏ ਨੇ ਔਰ ਉਸੇ ਨੂੰ ਲੈ ਕੇ ਜੇ ਗੱਲ ਕਰੀਏ, ਸੁਨੀਲ ਜਾਖੜ ਦਾ ਵੱਡਾ ਬਿਆਨ ਸਾਹਮਣੇ ਆਇਆ। ਸੁਨੀਲ ਜਾਖੜ ਨੇ ਸਾਫ਼ ਕਿਹਾ ਕਿ ਪੂਰਾ ਦੇਸ਼ ਕਿਸਾਨਾਂ ਦੇ ਨਾਲ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਸ਼ੁਭਕਰਨ ਦੀ ਮੌਤ ਦਾ ਸਦਮਾ ਹਰ ਕਿਸੇ ਨੂੰ ਹੈ, ਪਰ ਪਰ ਦੀ ਗੁੰਜਾਇਸ਼ ਹੈਗੀ ਹੈ, ਕਿਉਂਕਿ ਇਸ ਦੇ ਨਾਲ ਹੀ ਸੁਨੀਲ ਜਾਖੜ ਨੇ ਇੱਕ ਲਾਈਨ ਇਹੋ ਜਿਹੀ ਬੋਲੀ ਹੈ ਜਿਸ ਦੇ ਉੱਤੇ ਸਵਾਲ ਖੜੇ ਹੋ ਸਕਦੇ ਨੇ। ਉਹਨਾਂ ਨੇ ਕਿਹਾ ਆ ਕਿ ਕਿਸਾਨਾਂ ਦੇ ਨਾਲ ਪੂਰਾ ਦੇਸ਼ ਬਰਕਰਾਰ ਹੈਗਾ ਆ, ਖੜਾ ਆ, ਡਟਿਆ ਹੋਇਆ ਆ, ਪਰ ਥੋੜੇ ਜਿਹੇ ਅਨੁਸ਼ਾਸਨ ਦੀ ਜ਼ਰੂਰਤ ਸੀ। ਅਨੁਸ਼ਾਸਨ ਦੀ ਜ਼ਰੂਰਤ ਸੀ। ਕਿ ਕਿਸਾਨਾਂ ਨੂੰ ਇਹ ਕਹਿਣਾ ਚਾਹੁੰਦੇ ਨੇ ਕਿ ਉਹਨਾਂ ਨੇ ਅਨੁਸ਼ਾਸਨ ਭੰਗ ਕੀਤਾ ਆ? ਕਿ ਸੁਨੀਲ ਜਾਖੜ ਦਾ ਅਨੁਸ਼ਾਸਨ ਨਾ ਹੋਣ ਬਾਰੇ ਬਿਆਨ ਦਿੱਤਾ ਜਿਹੜਾ ਗਿਆ ਆ, ਉਸ ਦੇ ਮੁਤਾਲਿਕ ਉਹ ਕਿਸਾਨਾਂ ਨੂੰ ਸਿੱਧਾ ਘੇਰਦੇ ਪਏ ਨੇ ਕਿ ਕਿਸਾਨਾਂ ਦੇ ਵਿੱਚ ਅਨੁਸ਼ਾਸਨ ਨਹੀਂ ਹੈ? ਕਿ ਕਿਸਾਨ ਜਿਹੜੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਨੇ, ਆਪਣੇ ਹੱਕ ਲੈਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਕਿਸਾਨਾਂ ਦੇ ਵਿੱਚ ਅਨੁਸ਼ਾਸਨ ਨਹੀਂ ਹੈ? ਕਿ ਸੁਨੀਲ ਜਾਖੜ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਜਿਹੜੇ ਨੇ ਭਾਜਪਾ ਦੇ, ਉਹ ਇਸ ਵੱਲ ਇਸ਼ਾਰਾ ਕਰਨਾ ਚਾਹੁੰਦੇ ਨੇ? ਵੱਡਾ ਸਵਾਲ ਖੜਾ ਹੋਣ ਲੱਗ ਗਿਆ। ਇੱਕ ਪਾਸੇ ਇਹ ਜ਼ਰੂਰ ਕਹਿ ਰਹੇ ਨੇ, ਇੱਕ ਪਾਸੇ ਨਿਊਟਰਲ ਕਰਦੇ ਨਜ਼ਰ ਆ ਰਹੇ ਨੇ ਕਿਸਾਨਾਂ ਨੂੰ ਕਿ ਭਾਈ ਭਾਜਪਾ ਦੀ ਪੰਜਾਬ ਇਕਾਈ ਜਿਹੜੀ ਹੈਗੀ ਹੈ ਉਹ ਕਿਸਾਨਾਂ ਦੇ ਨਾਲ ਹੀ ਹੈ, ਪਰ ਇਸ ਦੇ ਨਾਲ ਨਾਲ ਉਹਨਾਂ ਨੇ ਇੱਕ ਲਾਈਨ ਇਹੋ ਜਿਹੀ ਬੋਲ ਦਿੱਤੀ ਜਿਸ ਤੋਂ ਬਾਅਦ ਵਿਵਾਦ ਖੜੇ ਹੋਣੇ ਸ਼ੁਰੂ ਹੋ ਗਏ ਨੇ। ਆਖਿਰਕਾਰ ਸੁਨੀਲ ਜਾਖੜ ਦਾ ਇਹ ਬਿਆਨ ਜਿਹੜਾ ਉਹ ਸਾਹਮਣੇ ਆਇਆ ਹੈ ਇੰਨੀ ਦੇਰ ਬਾਅਦ, ਉਹ ਆਪਣੇ ਆਪ ਦੇ ਵਿੱਚ ਕੀ ਰੂਪ ਅਖਤਿਆਰ ਕਰ ਲਵੇਗਾ, ਇਹ ਜਾਣਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇੱਕ ਪਾਸੇ ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਨੇ, ਅਜੇ ਤੱਕ ਸ਼ੰਭੂ ਤੇ ਖਨੌਰੀ ਬਾਰਡਰ ਤੇ ਖੜੋਤੇ ਹੋਏ ਨੇ। ਦੂਜੇ ਪਾਸੇ ਇਹ ਲੰਮਾ ਹਾਲਟ ਹੁਣ 29 ਤਰੀਕ ਤੱਕ ਦਾ ਪੈ ਗਿਆ, ਜਿਸ ਦੇ ਵਿੱਚ Shubhkaran Singh ਦੀ ਮੌਤ ਹੋ ਜਾਂਦੀ ਹੈ, ਸ਼ਹਾਦਤ ਹੋ ਜਾਂਦੀ ਹੈ, ਤੇ ਉਸੇ ਦੇ ਵਿਚਾਰ ਨੂੰ ਲੈ ਕੇ, ਉਸੇ ਦੇ ਵਿਚਾਰ ਵਟਾਂਦਰੇ ਨੂੰ ਲੈ ਕੇ ਕਿਸਾਨ ਲੀਡਰ ਜਿਹੜੇ ਨੇ ਉਹ ਫਿਲਹਾਲ ਖਨੌਰੀ ਤੇ Shambhu border ਦੇ ਉੱਤੇ ਬੈਠ ਗਏ ਨੇ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਅੰਦੋਲਨ ਕੀ ਰੂਪ ਅਖਤਿਆਰ ਕਰਦਾ ਇਹ ਬਾਅਦ ਦੀ ਗੱਲ ਹੈ, ਪਰ ਫਿਲਹਾਲ ਸੁਨੀਲ ਜਾਖੜ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ। ਸੁਨੀਲ ਜਾਖੜ ਸਾਫ਼ ਬੋਲਦੇ ਨਜ਼ਰ ਆ ਰਹੇ ਨੇ ਕਿ ਅਨੁਸ਼ਾਸਨ ਦੀ ਲੋੜ ਸੀ, ਪਰ ਕਿਸ ਨੂੰ ਅਨੁਸ਼ਾਸਨ ਦੀ ਲੋੜ ਸੀ? ਕਿ ਕਿਸਾਨਾਂ ਨੂੰ ਜਿਹੜੇ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ, ਜਾਂ ਫਿਰ ਹਰਿਆਣਾ ਵਾਲੇ ਪਾਸੇ ਖੜੇ ਹੋਏ ਪੈਰਾਮਿਲਟਰੀ ਜਵਾਨ ਜਿਨ੍ਹਾਂ ਨੂੰ ਇਹ ਹੁਕਮ ਸੀ ਕਿ ਰਬੜ ਦੀਆਂ ਗੋਲੀਆਂ ਚਲਾਈਆਂ ਜਾਣ, ਜਿਨ੍ਹਾਂ ਦੇ ਨਾਲ ਕਿਸਾਨਾਂ ਦੇ ਫੱਟ ਪਏ ਨੇ, ਜਿਨ੍ਹਾਂ ਨੂੰ ਹੁਕਮ ਸੀ ਕਿ ਅਥਰੂ ਗੈਸ ਦੇ ਗੋਲੇ ਸਿੱਟੇ ਜਾਣ, ਜਿਨ੍ਹਾਂ ਦੇ ਨਾਲ ਬਹੁਤ ਸਾਰੇ ਕਿਸਾਨ ਅਤੇ ਪੱਤਰਕਾਰ ਜ਼ਖਮੀ ਵੀ ਹੋਏ ਨੇ, ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਪਰੇਸ਼ਾਨੀ ਆਈ ਹੈ, ਉਹਨਾਂ ਦੀ ਤਬੀਅਤ ਵਿਗੜੀ ਹੈ ਔਰ ਉਹ ਜਿਹੜੇ ਗੈਸ ਕਨਿਸਟਰ ਸੀਗੇ ਉਹ ਐਕਸਪਾਇਰਡ ਸੀਗੇ, ਇਹ ਵੀ ਦੱਸਿਆ ਜਾਂਦਾ ਸੀ। ਔਰ ਅਨੁਸ਼ਾਸਨ ਕੀ ਉਹਨਾਂ ਨੂੰ ਬਣਾਉਣਾ ਚਾਹੀਦਾ ਸੀ ਜਿਹੜੇ ਹਰਿਆਣਾ ਤੋਂ ਉਸ ਪਾਰ ਖੜੇ ਸੀ, ਯਾਨੀ ਕਿ ਪੈਰਾਮਿਲਟਰੀ ਫੋਰਸਸ ਜਿਨ੍ਹਾਂ ਦੇ ਉੱਤੇ ਗੋਲੀਆਂ ਤੱਕ ਚਲਾਉਣ ਦੇ ਇਲਜ਼ਾਮ ਹੈਗੇ ਨੇ, ਜਿਨ੍ਹਾਂ ਦੇ ਕੋਲੋਂ ਬੁਲਟ ਸ਼ੈਲਸ ਬਰਾਮਦ ਹੋਏ ਨੇ, ਜਾਂ ਫਿਰ ਉਹ ਪੈਰਾਮਿਲਟਰੀ ਦੇ ਜਵਾਨ ਜਿਹੜੇ ਹਰਿਆਣੇ ਪਾਸੇ ਖੜੇ ਸੀ ਉਹਨਾਂ ਨੂੰ ਅਨੁਸ਼ਾਸਨ ਦੀ ਲੋੜ ਹੈ ਜਿਨ੍ਹਾਂ ਨੇ Shubhkaran Singh ਦੇ ਉੱਤੇ ਗੋਲੀ ਫਾਇਰ ਕੀਤੀ। ਖੈਰ, ਇਸ ਮਾਮਲੇ ਨੂੰ ਲੈ ਕੇ ਅਜੇ ਤਾਂ ਇਹ ਜਾਂਚ ਦਾ ਵਿਸ਼ਾ ਹੈ ਕਿ ਫਾਇਰ ਕਿਸਨੇ ਕੀਤੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਬਣਦੀ ਹੈ ਉਹ ਸਮਾਂ ਦੱਸੇਗਾ। ਪਰ ਫਿਲਹਾਲ ਸੁਨੀਲ ਜਾਖੜ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰ ਰਿਹਾ। ਆਖਿਰ ਹੋਰ ਕੀ ਕੁਝ ਬੋਲੇ ਨੇ ਸੁਨੀਲ ਜਾਖੜ, ਆਓ ਸੁਣ ਲੈਂਦੇ ਹਾਂ।
ਬਹੁਤ ਹੀ, ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ, ਬਹੁਤ ਵੱਡੀ ਸੌਗਾਤ ਹੈ। ਜਿੱਥੇ ਪੰਜਾਬ ਨੂੰ ਸੌਗਾਤ ਮਿਲੀ ਹੈ, ਇਸੇ ਤਰ੍ਹਾਂ ਬਾਕੀ ਹੋਰ ਸੂਬਿਆਂ ਨੂੰ ਵੀ ਕਰੀਬਨ 5 ਅੱਜ ਏਮਜ਼ ਦਾ ਸ਼ਿਲਾਨਿਆਸ ਲੋਕਾਰਪਣ ਕੀਤਾ ਗਿਆ। ਇਹਦੇ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਬਾਕੀ ਸਾਰੇ ਸਟੇਟਸ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਵਧਾਈ ਦੇਣਾ ਵੀ ਇੱਥੇ ਜਿੱਥੇ ਬਠਿੰਡਾ ਦੇ ਅੰਦਰ ਏਮਜ਼ ਹੈ, ਉਸੇ ਤਰ੍ਹਾਂ ਹੀ ਫਿਰੋਜ਼ਪੁਰ ਦਾ ਜਿਹੜਾ ਪੀਜੀਆਈ ਦਾ ਸੈਟਲਾਈਟ ਸੈਂਟਰ ਇਲੈਕਸ਼ਨ ਦੇ ਦੌਰਾਨ ਖਹਿਬਾਜੀ ਦੇ ਵਿੱਚ ਡਿਲੇ ਹੋ ਗਿਆ ਸੀ 2 ਸਾਲ, ਉਹਦਾ ਵੀ ਅੱਜ ਨੀਂਹ ਪੱਥਰ ਰੱਖ ਕੇ ਤੇ ਉਹਦਾ ਕੰਮ ਚਾਲੂ ਜਿਹੜਾ ਕੀਤਾ ਪ੍ਰਧਾਨ ਮੰਤਰੀ ਜੀ ਨੇ। ਤੇ ਸੰਗਰੂਰ ਪੀਜੀਆਈ ਦਾ ਸੈਟਲਾਈਟ ਸੈਂਟਰ ਉਹ ਵੀ ਅੱਜ ਲੋਕਾਂ ਨੂੰ ਲੋਕਾਰਪਣ ਕੀਤਾ ਗਿਆ, ਉਹਦੇ ਵਾਸਤੇ ਵੀ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ।
ਜਾਖੜ ਸਾਹਿਬ, ਇੱਕ ਪਾਸੇ ਗਠਬੰਧਨ ਦੀ ਗੱਲ ਚੱਲ ਰਹੀ ਹੈ, ਦੂਸਰੇ ਪਾਸੇ ਅੱਜ ਜੋ ਕੁਝ ਸਟੇਜ ਤੇ ਹੋਇਆ ਸਾਰੇ ਸਾਹਮਣੇ ਹੈ।
ਦੇਖੋ, ਹਰੇਕ ਚੀਜ਼ ਦਾ ਜਿਸ ਤਰ੍ਹਾਂ ਸੋਮ ਪ੍ਰਕਾਸ਼ ਜੀ ਨੇ ਬਹੁਤ ਹੀ ਮੈਚੁਰਿਟੀ ਨਾਲ ਜਿਹੜੀ ਗੱਲ ਕੀਤੀ ਹੈ ਵੀ ਹਰੇਕ ਚੀਜ਼ ਦਾ ਸਮਾਂ ਹੁੰਦਾ ਹੈ। ਕਿਸਾਨਾਂ ਦੇ ਨਾਲ ਮੈਂ ਸਮਝਦਾ ਵੀ ਪੂਰਾ ਇਕੱਲੇ ਸਾਰਾ ਹਰੇਕ ਪੰਜਾਬ ਨਹੀਂ ਸਾਹਿਬ, ਹਰੇਕ ਦੇਸ਼ ਵਾਸੀ ਕਿਸਾਨਾਂ ਦੇ ਨਾਲ ਖੜਾ ਹੈ। ਪਰ ਬਿਹਤਰ ਹੁੰਦਾ ਜਿਹੜੀ ਇੱਕ ਗਰਿਮਾ ਹੈ ਜਿਹੜੇ ਅਹੁਦੇ ਤੇ ਬੈਠੇ ਹੈ ਬੀਬਾ ਜੀ, ਉਹਨੂੰ ਧਿਆਨ 'ਚ ਰੱਖਦੇ ਹੋਏ ਮੌਕੇ ਤੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਨ, ਆਪ ਗਵਰਨਰ ਸਾਹਿਬ ਨਾਲ ਬੈਠ ਕੇ ਗੱਲ ਕਰ ਸਕਦੇ ਸੀਗੇ। ਪਰ ਚਲੋ ਉਹ ਆਪਣੀ ਭਾਵਨਾ ਕਹਿ ਗਏ, ਪਰ ਮੈਂ ਸਮਝਦਾ ਪੂਰਾ ਦੇਸ਼ ਅੱਜ ਕਿਸਾਨ ਦੇ ਨਾਲ ਖੜਾ ਹੈ। ਕਿਸਾਨਾਂ ਦੀ ਸਮੱਸਿਆ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਆ ਜਿਹੜਾ ਹੁਣ ਨੂੰ ਬੈਠ ਕੇ ਕੋਈ ਨਾ ਕੋਈ ਇਹਦਾ ਗੱਲਬਾਤ ਨਾਲ ਹੱਲ ਨਿਕਲੂਗਾ ਤੇ ਮੈਂ ਸਮਝਦਾ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਇਹਦਾ ਹੱਲ ਨਿਕਲ।
ਪਰ ਸਰ, ਜਿਹੜੀਆਂ ਰੋਜ਼-ਰੋਜ਼ ਮੌਤਾਂ ਹੋ ਰਹੀਆਂ, ਆਖਰ ਇਹਦਾ ਕੋਈ ਜ਼ਿੰਮੇਵਾਰ ਤਾਂ ਬਣੂਗਾ ਜੀ।
ਦੇਖੋ ਸਾਹਿਬ, ਜੋ ਕੁਝ ਵੀ ਹੋਇਆ ਬਿਲਕੁਲ ਬਹੁਤ ਹੀ ਮੰਦਭਾਗਾ ਹੋਇਆ। ਜਿਸ ਤਰ੍ਹਾਂ ਜੇ ਘਟਨਾ ਵਾਪਰੀ ਹੈ ਜਿਹਦੇ ਵਿੱਚ ਸ਼ੁਭਕਰਨ ਦਾ ਮੌਤ ਹੋਈ ਹੈ, ਬਿਲਕੁਲ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸੱਚਾਈ ਸਾਹਮਣੇ ਆਣੀ ਚਾਹੀਦੀ ਕਿ ਇਹਨਾਂ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਕੀ ਹੋਇਆ ਤੇ ਜਿਹੜਾ ਜ਼ਿੰਮੇਵਾਰ ਹੈ ਉਹਦੇ ਤੇ ਕਾਰਵਾਈ ਬਣਦੀ ਹੈ। ਸਭ
ਇਸ ਤਰ੍ਹਾਂ ਬਾਰਡਰ ਕਿਉਂ ਬਣਾਏ ਗਏ?
ਸਰ, ਜਿਸ ਤਰੀਕੇ ਦੇ ਨਾਲ ਹਰਿਆਣਾ ਬਾਰਡਰ ਦੇ ਉੱਪਰ ਜਿਹੜੇ ਹਾਲਾਤ ਬਣੇ ਹੋਏ ਨੇ, ਐਂ ਲੱਗਦਾ ਜਿਵੇਂ ਇੰਡੀਆ ਪਾਕਿਸਤਾਨ ਜਾਂ ਇੰਡੀਆ ਚੀਨ ਦਾ ਬਾਰਡਰ ਹੋਵੇ, ਉਸ ਦੇ ਬਾਰੇ ਤੁਹਾਡੀ ਕੀ?
ਮੈਂ ਸਮਝਦਾ ਸਭ ਲੋਕਾਂ ਨੂੰ ਸ਼ਾਂਤੀਪੂਰਵਕ ਪ੍ਰੋਟੈਸਟ ਕਰਨ ਦਾ ਅਧਿਕਾਰ ਹੈਗਾ, ਕਨਸਟੀਟਿਊਸ਼ਨ ਸਾਰਿਆਂ ਦੀ ਹੈ, ਪਰ ਸ਼ਾਂਤੀਪੂਰਵਕ। ਜਿੱਥੇ ਇੱਕ ਸਾਡੀ ਰਾਈਟ ਹੈ, ਉੱਥੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ। ਇਹ ਲੋਕਾਂ ਨੂੰ, ਨੌਜਵਾਨਾਂ ਦਾ ਜਿਹੜਾ ਉਤਸ਼ਾਹ, ਉਹਨੂੰ ਭੜਕਾ ਕੇ, ਉਕਸਾ ਕੇ ਜਿਸ ਕਿਸਮ ਦੀ ਵਾਰਦਾਤਾਂ ਹੋ ਰਹੀ ਹੈ, ਉਹਦੇ ਕਰਕੇ ਮੈਂ ਸਮਝਦਾ ਵੀ ਜਿਨ੍ਹਾਂ ਲੋਕਾਂ ਨੇ ਕਿਸਾਨੀ ਦੀ ਅਜੇ ਗੱਲ ਕਰਕੇ ਅੱਗੇ ਉੱਠੇ ਹੈ, ਉਹਨਾਂ ਲੀਡਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਯੂਥ ਨੂੰ ਜਿਹੜਾ ਦੀ ਉਹ ਬੱਚੇ ਸਭ ਸਾਰੇ ਪੰਜਾਬ ਦੇ ਨੌਜਵਾਨ ਹੈ, ਆਪਣੇ ਮਾਪਿਆਂ ਦੀ ਉਹਨਾਂ ਦੀ ਦਿਲ ਜਾਨ ਹੈ, ਸਾਰੇ ਪੰਜਾਬ ਦੀ ਸ਼ਾਨ ਹੈ, ਉਹਨਾਂ ਦੇ ਪ੍ਰਤੀ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਕੰਟਰੋਲ 'ਚ ਰੱਖਣ ਤੇ ਉਹਨਾਂ ਦੀ ਭਲਾਈ ਸੋਚ ਕੇ ਕੋਈ ਕਦਮ ਉਠਾਉਣ।
ਆਹੀ।
Subscribe to One India channel and never miss an update.